ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਸੋ ਅੱਜ ਹੁਣ ਬੈਠੇ ਹਾਂ ਜੀ, ਜਿਹੜੇ ਪਿਛਲੇ ਹਫਤੇ, ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੋਈ ਸੀਗੀ। ਵੀਡੀਓ ਦੇ ਵਿੱਚ ਜਿਹੜਾ ਇੱਕ ਸਰਕਾਰੀ ਅਮਲਾ ਜੋ ਬੀਡੀਓ ਦਫ਼ਤਰ ਨੂਰਮਹਿਲ ਦੇ ਕਰਮਚਾਰੀਆਂ ਦੇ ਵੱਲੋਂ ਇੱਕ ਪਿੰਡ ਸੁੰਨੜ ਕਲਾਂ ਦੇ ਵਿੱਚ ਇੱਕ ਲਗਭਗ ਸਾਢੇ ਕੁ ਪੰਜ ਲੱਖ ਰੁਪਏ ਦੀ ਠੱਗੀ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਸੀ, ਤੇ ਸੋ ਉਹਦੀ ਤਫਤੀਸ਼ ਕਰਦੇ ਨੂੰ ਕਾਫੀ ਸਮਾਂ ਲੱਗ ਗਿਆ ਤੇ ਅੱਜ ਉਹਦੀ ਪਹਿਲੀ ਕੜੀ ਜਿਹੜੀ ਹੈਗੀ ਆ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਤੁਸੀਂ ਦੇਖੋ, ਜਿਹੜਾ ਜੇਈ, ਜਿਸ ਜੇਈ ਨੂੰ ਅਸੀਂ ਇੱਕ ਪਿੰਡ ਦੀ ਜ਼ਿੰਮੇਵਾਰੀ ਦਿੱਤੀ ਆ ਵੀ ਪੰਚਾਇਤ ਤੋਂ ਬਾਅਦ ਕੰਮਕਾਰ ਕਰਨ ਦੀ, ਉਹੀ ਜੇਈ ਨੇ ਆਪਣੀਆਂ ਜੇਬਾਂ ਭਰਨ ਦੇ ਲਈ ਨਾਲ ਨਾਲ ਜਿਹੜੇ ਆਪਣੇ ਚਹੇਤੇ ਸੀ ਉਹਨਾਂ ਦੀਆਂ ਵੀ ਜੇਬਾਂ ਕਿਵੇਂ ਭਰੀਆਂ, ਤੁਸੀਂ ਖੁਦ ਸੁਣੋ ਅਵਤਾਰ ਚੰਦ ਦੇ ਕੋਲੋਂ। ਅਵਤਾਰ ਚੰਦ ਨੇ ਕੱਲੇ ਕੱਲੇ ਪ੍ਰੂਫ ਦੇ ਨਾਲ ਗੱਲਬਾਤ ਕੀਤੀ ਆ, ਜਿਵੇਂ ਉਹਨੇ ਆਰਟੀਆਈ ਬਾਈ ਆਰਟੀ ਦੇ ਹਿਸਾਬ ਨਾਲ। ਤੇ ਇਹਦੇ ਵਿੱਚ ਜੇਈ ਜ਼ਰੂਰ ਚੈੱਕ ਕਰਨਾ, ਜੇਈ ਦੀ ਜਿਹੜੀ ਇੱਕ ਰੇਸ ਚੈੱਕ ਕਰਿਓ। ਜੇ ਕਿਤੇ ਜੇਈ ਉਸ ਟਾਈਮ ਲਗਭਗ ਭੱਜਣ ਦੀ ਹੁੰਦਾ ਤੇ ਲਗਭਗ ਇਹ ਪਹਿਲੇ ਨੰਬਰ ਤੇ ਆਉਣਾ ਸੀ ਓਲੰਪਿਕ ਦੇ ਵਿੱਚ। ਇਹਦੀ ਰੇਸ ਚੈੱਕ ਕਰੋ ਤੁਸੀਂ ਇਸ ਵਾਰ ਜੇਈ ਦੀ, ਕਿਵੇਂ ਗੱਡੀ ਲੈ ਕੇ ਉੱਥੋਂ ਫੁਰ ਹੋਇਆ ਜਦੋਂ ਉਹ ਕੋਲ ਸਵਾਲ ਕਰਨ ਗਏ ਅਸੀਂ। ਇਹ ਕਹਿੰਦੇ ਵੀ ਮੈਂ ਕੋਈ ਰਿਕਾਰਡ ਨਹੀਂ ਦੇਣਾ ਤੇ ਕੋਈ ਪੱਖ ਨਹੀਂ ਦੇਣਾ। ਘੱਟੋ ਘੱਟ ਇਹਦੇ ਵਿੱਚ ਪਿੰਡ ਸੁੰਦੜਾ ਦੇ ਵਿੱਚ ਘੱਟੋ ਘੱਟ ਦਸ ਕੁ ਲੱਖ ਦਾ ਜਿਹੜਾ ਘਪਲਾ ਹੋਇਆ ਆ, ਉਹਦੇ ਚੀਜ਼ ਉਹ ਭੱਜ ਰਹੇ ਨੇ। ਬਾਈ ਹੱਸਣ ਦੀ ਗੱਲ ਹੀ, ਇੱਥੇ ਆ ਕੇ ਮੇਰੇ ਸਾਹਮਣੇ ਗੱਲ ਕਰ ਲਓ ਨਾ। ਇਹ ਹੁਣ ਇਹਨਾਂ ਦੀ ਸਮਾਈਲਿੰਗ ਥੋੜੀ ਜਿਹੀ ਹੋ ਰਹੀ ਆ, ਮੈਂ ਕਿਹਾ ਹੁਣ ਇਹਨਾਂ ਨਾਲ ਗੱਲ ਕਰ ਹੀ ਲਈਏ ਬਾਈ। ਭਾਜੀ ਇੱਕ ਮਿੰਟ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ ਭਾਜੀ, ਇੱਕ ਮਿੰਟ ਰੁਕੋ ਭਾਜੀ, ਬਾਈ ਜੀ ਇੱਕ ਮਿੰਟ ਰੁਕੋ ਭਰਾ, ਕਮਾਲ ਆ ਬਾਈ। ਇਹ ਆ ਜੀ ਨੂਰਮਹਿਲ ਦੇ ਅਫਸਰ। ਅੱਜ ਤੁਸੀਂ ਦੇਖਦੇ ਹੋਵੋਗੇ ਵੀ ਮੈਂ ਅੱਜ ਕਿਹੜੀਆਂ ਕਾਪੀ ਕਿਤਾਬਾਂ ਲੈ ਕੇ ਹੱਥ 'ਚ ਬੈਠਾ ਆ, ਤੇ ਇਹ ਆ ਜੀ ਇੱਕ ਪਿੰਡ ਦੇ ਸੁੰਨੜ ਕਲਾਂ ਦਾ ਇੱਕ ਕਹਿ ਸਕਦੇ ਆ ਸਰਕਾਰੀ ਚਿੱਠਾ, ਜਿਹੜਾ ਕਿ ਇਹਦੇ ਵਿੱਚ ਮੇਰੇ ਕੋਲ ਸਾਰਾ ਕੁਝ ਉਹ ਚੀਜ਼ਾਂ ਪਈਆਂ ਨੇ ਜਿਹਦੇ ਵਿੱਚ ਸਰਕਾਰੀ ਪੈਸੇ ਨੂੰ ਕਿਵੇਂ ਹਜਮ ਕਰਨਾ ਆ, ਉਹ ਤਰੀਕੇ ਆ ਇਹਦੇ ਵਿੱਚ। ਕੱਲੇ ਕੱਲੇ ਤਰੀਕੇ, ਕੱਲੇ ਕੱਲੇ ਵੇਰਵੇ ਤੁਹਾਨੂੰ ਦੱਸਾਂਗੇ। ਨਾਲ ਸਾਡੇ ਸ਼ਖਸ ਮੌਜੂਦ ਆ ਜਿਹੜਾ ਕਿ ਇਸ ਇੱਕ ਕਾਲੇ ਗੋਰਖ ਧੰਦੇ ਨੂੰ ਸਾਹਮਣੇ ਲੈ ਕੇ ਆਇਆ, ਅਵਤਾਰ ਚੰਦ। ਅਵਤਾਰ ਚੰਦ, ਕੀ ਹਾਲ ਚਾਲ ਹੈ ਬਾਈ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ, ਹੋ ਠੀਕ ਠਾਕ ਹੋ?
ਹਾਂਜੀ ਬਿਲਕੁਲ।
ਅੱਛਾ, ਇਹ ਸੀ ਇਹ ਚਿੱਠੇ ਜਿਹੜੇ ਅਵਤਾਰ ਚੰਦ ਨੇ ਹੁਣੇ ਹੁਣੇ ਇਹਨਾਂ ਨੂੰ ਅਵਤਾਰ ਚੰਦ ਨੇ ਸਾਨੂੰ ਦਿਖਾਏ ਨੇ। ਬਾਈ ਹੁਣ ਨਾ ਪਹਿਲਾਂ ਤਾਂ ਮੈਨੂੰ ਇਹ ਚੀਜ਼ਾਂ ਦਾ ਵੇਰਵਾ ਤੁਸੀਂ ਆਪ ਹੀ ਦੇ ਦਿਓ ਵੀ ਅਸਲ ਦੇ ਵਿੱਚ ਇਹ ਹੈ ਕੀ ਕੀ ਚੀਜ਼ਾਂ ਨੇ।
ਮੈਂ ਜੀ ਇਹ ਤੁਹਾਨੂੰ ਦੱਸਣਾ ਚਾਹੁੰਦਾ ਆ ਵੀ ਸਾਡੇ ਪਿੰਡ ਨਾ ਇੱਕ ਪਹਿਲਾਂ ਸ਼੍ਰੀ ਗੁਰੂ ਰਵਿਦਾਸ ਗੁਰਦੁਆਰੇ ਤੋਂ ਲੈ ਕੇ ਚੌਂਕ ਤੱਕ ਇੱਕ ਰਾਹ ਬਣਿਆ ਸੀਗਾ, ਉਹ ਅੱਧਾ ਰਹਿ ਗਿਆ ਸੀ।
ਹੂੰ ਹੂੰ
ਅਸੀਂ ਡਿਪਾਰਟਮੈਂਟ ਦੇ ਮਗਰ ਬੜੇ ਚਿਰ ਦੇ ਪਏ ਸੀ ਵੀ ਉਹ ਅੱਧਾ ਰਾਹ ਨੂੰ ਕੰਪਲੀਟ ਕਰ ਦਿਓ, ਪਰ ਇਹ ਸੁਣਦੇ ਨਹੀਂ ਸੀ ਸਾਡੀ ਕੋਈ ਵੀ।
ਹੂੰ ਅੱਛਾ।
ਜਦੋਂ ਇਹ ਅਸੀਂ ਇਹਨਾਂ ਦੇ ਮਗਰ ਗੇੜੇ ਮਾਰ ਮਾਰ ਕੇ ਥੱਕ ਗਏ, ਇਹ ਨਹੀਂ ਸੁਣੀ ਨਹੀਂ।
ਹੂੰ
ਉਦੋਂ ਬਾਅਦ ਨਾ ਮੈਂ ਸਰਕਾਰ ਦੀ ਆਨਲਾਈਨ ਐਪ ਤੋਂ ਚੈੱਕ ਕੀਤਾ, ਇਦਾਂ ਹੀ ਕਰਦੇ ਰਹੀਦਾ।
ਹੂੰ
ਉਹਦੇ ਵਿੱਚੋਂ ਸਾਡੇ ਪਿੰਡ ਦੇ ਵਿੱਚੋਂ ਚੌਵੀ ਜਨਵਰੀ ਨੂੰ ਗਿਆਰਾਂ ਲੱਖ ਪੰਦਰਾਂ ਹਜ਼ਾਰ ਰੁਪਈਆ ਪੰਚਾਇਤ ਪੰਚਾਇਤ ਖਾਤੇ 'ਚ ਜੋੜ ਗਿਆ, ਜਿਹੜਾ ਪੰਚਾਇਤ ਦਾ ਪਰਸਨਲ ਖਾਤਾ ਆ।
ਅੱਛਾ। ਹੂੰ
ਜਦੋਂ ਉਹਦੇ ਵਿੱਚ ਉੜਿਆ, ਮੈਂ ਕਿਹਾ ਯਾਰ ਸਾਡੇ ਪਿੰਡ ਚੋਂ ਪੰਦਰਾਂ ਲੱਖ ਗਿਆਰਾਂ ਲੱਖ ਪੰਦਰਾਂ ਹਜ਼ਾਰ ਰੁਪਈਆ ਉੜ ਗਿਆ ਵੀ ਕੰਮ ਸਾਡੇ ਉੱਦੇ ਪਏ ਆ, ਕੰਮ ਹੋ ਨਹੀਂ ਰਿਹਾ ਕੋਈ।
ਹੂੰ ਅੱਛਾ।
ਮੈਂ ਵੀਡੀਓ ਦਫ਼ਤਰ ਗਿਆ, ਮੈਂ ਕਿਹਾ ਵੀਡੀਓ ਸਾਹਿਬ ਵੀ ਤੁਸੀਂ ਇਹ ਸਾਡੇ ਪਿੰਡ ਚੋਂ ਪੈਸੇ ਚੱਕ ਲਏ ਆ, ਕੰਮ ਤਾਂ ਸ਼ੁਰੂ ਕਰੋ ਵੀ ਲੋਕ ਤਾਂ ਉੱਥੇ ਛੱਪੜ ਦਾ ਪਾਣੀ ਸਾਡੇ ਦਰਾਂ 'ਚ ਫਿਰਦਾ ਆ, ਵੀ ਤੁਸੀਂ ਆ ਪੰਦਰਾਂ ਗਿਆਰਾਂ ਲੱਖ ਰੁਪਈਆ ਚੱਕ ਕੇ ਬੈਠੇ ਆ।
ਹੂੰ ਹੂੰ ਹੂੰ
ਵੀਡੀਓ ਸਾਹਿਬ ਕਹਿੰਦੇ ਕੋਈ ਨਹੀਂ, ਆਪਾਂ ਜੇਈ ਨੂੰ ਪੁੱਛਦੇ ਆ। ਸਾਡੇ ਪਿੰਡ ਸਰਪੰਚ ਜਿਹੜਾ ਆ ਉਹ ਵੀ ਇਹਨਾਂ ਘਪਲਿਆਂ ਦੇ ਕਰਕੇ ਸਸਪੈਂਡ ਹੋ ਚੁੱਕਾ ਆ, ਤੇ ਹੁਣ ਜਿਹੜਾ ਜੇਈ ਲਾਇਆ ਸੀਗਾ, ਜੇਈ ਨੇ ਵੀ ਉਹੀ ਕੰਮ ਆ।
ਹੂੰ ਅੱਛਾ, ਤੁਸੀਂ ਪਹਿਲਾਂ ਇਹ ਵੈਰੀਫਾਈ ਕਰ ਲਿਆ ਸੀ ਜਿਹੜਾ ਪੈਸਾ ਕੱਟਿਆ ਗਿਆ ਉਹ ਕਿਤੇ ਕੋਈ ਪੁਰਾਣੇ ਬਿੱਲਾਂ ਬੁੱਲਾਂ ਕਰਕੇ ਤਾਂ ਨਹੀਂ ਕੱਟਿਆ ਗਿਆ ਸੀ?
ਨਹੀਂ ਜੀ, ਆਹ ਦੇਖੋ ਬਿੱਲ ਜਿਹੜੇ ਤਾਜ਼ੇ ਆ, ਆਹ ਸਾਰੇ ਮੈਂ ਆਰਟੀਆਈ ਰਾਹੀਂ ਮੰਗਾ ਲਏ ਆ।
ਅੱਛਾ।
ਇਹ ਇੱਕ ਇੱਕ ਚੌਵੀ ਤੋਂ ਸ਼ੁਰੂ ਹੋਇਆ ਸਾਡੇ ਪਿੰਡ ਸਮਾਨ ਆਉਣਾ ਇੱਕ ਇੱਕ ਚੌਵੀ ਤੋਂ।
ਅੱਛਾ, ਓਕੇ।
ਉਹ ਜਿਹੜਾ ਉਦੋਂ ਪਿਛਲੇ ਬਿੱਲ ਸੀਗੇ ਉਹ ਸਾਰੇ ਪੈਸੇ ਦੀਆਂ ਪੇਮੈਂਟਾਂ ਹੋ ਚੁੱਕੀਆਂ ਸੀਗੀਆਂ।
ਓਕੇ।
ਇਹ ਇੱਕ ਇੱਕ ਤੋਂ ਜਿਹਨੀ ਸਾਡੇ ਪਿੰਡ ਦੇ ਵਿੱਚ ਆ ਹੈਗੀ ਆ Shri Guru Arjan Dev interlock and company ਆ, ਇਹ ਤਲਬਨ ਤਲਬਨ ਹੈ ਇਹਨਾਂ ਦੀ ਕੰਪਨੀ।
ਕੰਪਨੀ ਟ੍ਰੇਡਰ ਕੰਪਨੀ ਹੈ ਬਿਲਕੁਲ, ਅੱਛਾ।
ਇਹ ਹੈਗੀ ਉੱਥੇ ਜੇਈ ਆ ਵੀਡੀਓ ਦਫ਼ਤਰ ਦੇ ਵਿੱਚ, ਸੌਰੀ ਸੈਕਟਰੀ ਕੰਮ ਕਰਦੇ ਆ।
ਹੂੰ ਅੱਛਾ।
ਇਹ ਆਪਣਾ ਸਮਾਨ ਵੇਚਦੇ ਆ ਉੱਥੇ,
ਅੱਛਾ, ਸੈਕਟਰੀ ਦੇ ਸੈਕਟਰੀ ਬਣ ਕੇ ਇਹ ਆਪਣਾ ਸਮਾਨ ਸੇਲ ਕਰ ਰਹੇ ਆ।
ਆਪਣਾ ਸਮਾਨ ਵੇਚ ਆਪਣਾ ਸਮਾਨ ਆਪਣਾ ਸਮਾਨ ਸੇਲ ਕਰਦੇ ਆ।
ਓਕੇ।
ਜਿਹੜੀ ਇੱਟ ਆ ਨਹੀਂ ਭੇਜੀ ਆ ਸਾਡੇ ਪਿੰਡ, ਜਿਹੜਾ ਜਿਹੜਾ ਗਿਆਰਾਂ ਲੱਖ ਰੁਪਈਆ ਉਹਦੇ ਵਿੱਚੋਂ ਇਹਨੀ ਖਰੀਦ ਕੀਤੀ ਆ।
ਅੱਛਾ।
ਉਹਦੀ ਖਰੀਦ ਕੀਤੀ ਦੇ ਵਿੱਚ ਆ ਜਿਹੜਾ ਆ ਲੇਬਰ ਇੰਟਰਲੋਕ ਦੀ ਜੂਸਰੀ, ਇਹ ਅਠਾਨਵੇਂ ਹਜ਼ਾਰ ਅਠਾਨਵੇਂ ਰੁਪਈਏ ਪਰਸਨਲ ਰਾਜਪ੍ਰੀਤ ਜੇਈ ਨੇ ਆਪਣੇ ਖਾਤੇ 'ਚ ਪਵਾ ਲਏ।
ਹੂੰ ਓਕੇ ਓਕੇ। ਇਹ ਪਾਏ ਕਿਤੋਂ ਨੂੰ? ਇਹ ਇਹ ਲਗਭਗ ਹੈਗੇ ਆ ਜੀ,
ਇਹ ਇੱਕ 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 ਜਨਵਰੀ ਚੌਵੀ ਚੌਵੀ ਤਰੀਕ ਨੂੰ ਪਾਏ ਆ।
ਹਾਂ, ਇੱਕ ਜਨਵਰੀ, ਚੌਵੀ ਜਨਵਰੀ ਨੂੰ ਪਾਏ ਹੋਏ ਨਾ ਪੇਮੈਂਟ ਇਹ।
ਤੇ ਉਦੋਂ ਬਾਅਦ ਆ ਪਾਈਪਲਾਈਨ ਦੇ ਪਾਏ ਆ ਦੋ ਲੱਖ ਅਠੱਤੀ ਹਜ਼ਾਰ ਰੁਪਈਆ। ਸਾਡੇ ਪਿੰਡ ਵਿੱਚ ਤੁਸੀਂ ਦੇਖ ਕੇ ਆਏ ਆ, ਮੈਂ ਤੁਹਾਨੂੰ ਗਲੀਆਂ ਦਿਖਾ ਲਈਆਂ, ਹੁਣ ਸਿਰਫ ਤੀਹ ਹਜ਼ਾਰ ਰੁਪਏ ਦੀ ਪਾਈਪਲਾਈਨ ਪਈ ਆ ਤੇ ਬਾਕੀ ਦੋ ਲੱਖ ਅਠੱਤੀ ਹਜ਼ਾਰ ਦਾ ਇਹ ਇੱਕ ਇਹ ਵੀ ਖਾ ਚੁੱਕੇ ਆ ਇਹ।
ਹਾਂ ਹਾਂ ਹਾਂ, ਪਾਈਪਲਾਈਨ ਪਈ ਹੋਈ ਆ, ਮਤਲਬ ਬਿੱਲ ਦੋ ਲੱਖ ਅਠੱਤੀ ਹਜ਼ਾਰ ਦਾ ਟੋਟਲ ਹੈ ਨਾ। ਅੱਛਾ, ਬਿੱਲ ਹਜੇ ਹੋਰ ਵੀ ਹੋਣਗੇ, ਤਾਂ ਸਿਰਫ ਇਹ ਟ੍ਰੇਲਰ ਆ ਇਹ
ਹਾਂਜੀ, ਉਦੋਂ ਬਾਅਦ ਆ ਲੇਬਰ ਦੀ, ਆ ਲੇਬਰ ਆ ਪਾਈਪਲਾਈਨ ਦੀ ਇੱਕ ਲੱਖ ਨੌ ਹਜ਼ਾਰ, ਇਹ ਵੀ ਪਰਸਨਲ ਜਿਹੜਾ ਜੇਈ ਆ ਸਾਡੇ ਪਿੰਡ ਦਾ ਨਾ ਲੱਗਾ ਹੋਇਆ, ਜਿਹੜਾ ਪ੍ਰਬੰਧਕ ਆ ਉਹੀ ਜੇਈ ਆ।
ਪਾਈਪਲਾਈਨ ਦੀ ਲੇਬਰ। ਹੂੰ ਅੱਛਾ, ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ, ਇਹ ਕੰਮ ਦੀਆਂ ਜਿਹੜੀਆਂ ਪੇਮੈਂਟਾਂ ਪਹਿਲਾਂ ਪੰਚਾਇਤ ਦੇ ਖਾਤੇ ਚੋਂ ਕੱਟ ਲਈਆਂ ਸੀਗੀਆਂ ਤੇ ਕੰਮ ਹਜੇ ਸਟਾਰਟ ਹੋਇਆ ਨਹੀਂ ਸੀ। ਸਟਾਰਟ ਕੰਮ ਕਿਵੇਂ ਹੋਇਆ ਸੀ ਅਵਤਾਰ ਹੁਣੀ ਅੱਗੇ ਦੱਸਣਗੇ ਜੀ।
ਹਾਂਜੀ, ਇਹ ਜੇਈ ਨੇ ਪਰਸਨਲ ਆਪਣੇ ਖਾਤੇ ਵਿੱਚ ਇਹ ਵੀ ਇੱਕ ਲੱਖ ਨੌ ਹਜ਼ਾਰ ਨੌ ਸੌ ਛਪੰਜਾ ਰੁਪਈਏ ਪਵਾਏ ਹੋਏ ਆ।
ਇਹ ਰਾਜਪ੍ਰੀਤ ਸਿੰਘ ਆ ਹਨਾ ਜੀ।
ਰਾਜਪ੍ਰੀਤ ਜੇਈ ਆ ਸਾਡੇ ਪਿੰਡ ਦਾ, ਉਹਨੂੰ ਚਾਰਜ ਦਿੱਤਾ ਹੋਇਆ ਆ, ਉਹ ਇਹ ਕੰਮ ਕਰਾਦਾ, ਸਾਰੀਆਂ ਪੇਮੈਂਟਾਂ ਉਹਨੇ ਆਪਣੇ ਖਾਤੇ 'ਚ ਪਵਾ ਲਈਆਂ।
ਹੂੰ ਓਕੇ।
ਉਦੋਂ ਬਾਅਦ ਆ ਆਈ ਆ ਸਾਡੇ ਪਿੰਡ ਇਕਤਾਲੀ ਹਜ਼ਾਰ ਇੱਟ ਇੰਟਰਲੋਕ ਟਾਇਲ ਆ
ਇਹ ਟੋਟਲ ਵੇਰਵਾ ਆ ਗਿਆ ਨਾ ਇਹਦਾ।
ਤੇ ਪੰਦਰਾਂ ਬੋਰੇ ਸੀਮੈਂਟ ਦੇ, ਸੋਲਾਂ ਸੌ ਫੁੱਟ ਜਿਹੜਾ ਕ੍ਰੈਸ਼ਰ, ਇੱਕ ਹਜ਼ਾਰ ਫੁੱਟ ਜਿਹੜਾ ਵਾਈਟ ਰੇਤਾ, ਪੱਚੀ ਸੌ ਫੁੱਟ ਗਟਕਾ।
ਹੂੰ ਓਕੇ।
ਇਹ ਖਰੀਦ ਨਹੀਂ ਕੀ, ਇਹ ਪਹਿਲੇ ਹੀ ਇਹਨੇ ਏਜੰਸੀਆਂ ਦੇ ਖਾਤੇ 'ਚ ਪਾਏ ਸੀ, ਕੰਮ ਸਾਡੇ ਪਿੰਡ ਕੋਈ ਨਹੀਂ ਸ਼ੁਰੂ ਹੋਇਆ ਸੀਗਾ।
ਅੱਛਾ।
ਜਦੋਂ ਮੈਂ ਵੀਡੀਓ ਸਾਹਿਬ ਨੂੰ ਕਿਹਾ ਜੀ ਆ ਤੁਸੀਂ ਕੀ ਕੀਤਾ, ਮੈਂ ਇਹਨਾਂ ਨੂੰ ਦਰਖਾਸਤ ਦਿੱਤੀ ਲਿਖ ਕੇ ਵੀ ਜੇਈ ਜਿਹੜਾ ਆਪਣੇ ਪਰਸਨਲ ਖਾਤੇ 'ਚ ਪੰਚਾਇਤੀ ਫੰਡ ਕਿੱਦਾਂ ਪਵਾ ਲੂਗਾ, ਜਿਹਨੇ ਲੇਬਰ ਕੀਤੀ ਆ ਉਹਦੇ ਲੇਬਰ ਦੇ ਲੇਬਰ ਦੇ ਖਾਤੇ 'ਚ ਪੈਣ।
ਹੂੰ ਚਲੋ ਮੈਂ ਇੱਕ ਚੀਜ਼ ਨੂੰ ਮੰਨ ਵੀ ਲੈਂਦਾ, ਚਲੋ ਜੇ ਬੰਦੇ ਨੇ ਪਾ ਵੀ ਲਿਆ, ਚਲੋ ਜੇ ਆਪਣੇ ਕੰਮ ਕਰਨ ਲਈ ਪਾਇਆ ਹੋਵੇ, ਸ਼ਾਇਦ ਪੰਚਾਇਤੀ ਖਾਤੇ 'ਚੋਂ ਪੇਮੈਂਟ ਲੇਟ ਆਉਂਦੀ ਹੋਵੇ, ਚਲੋ ਉਹਨੇ ਪਹਿਲਾਂ ਆਪਣੇ ਖਾਤੇ 'ਚ ਪਾ ਵੀ ਲਿਆ, ਚਲੋ ਇਹ ਕੰਮ ਹੋਇਆ ਬਾਅਦ 'ਚ।
ਨਹੀਂ ਕੰਮ ਕੰਮ ਜੀ ਜਦੋਂ ਮੈਂ ਦਰਖਾਸਤ ਦਿੱਤੀ ਆ ਉਦੋਂ ਸ਼ੁਰੂ ਹੋਇਆ। ਮੈਂ ਵੀਡੀਓ ਸਾਹਿਬ ਨੂੰ ਦਰਖਾਸਤ ਦਿੱਤੀ, ਉਹਨੇ ਨਹੀਂ ਸੁਣੀ।
ਅੱਛਾ। ਹੂੰ
ਫਿਰ ਮੈਂ ਜ਼ਿਲ੍ਹਾ ਸੈਕਟਰੀ ਜਿੰਨਤ ਖਹਿਰਾ ਦੇ ਕੋਲ ਗਿਆ ਜਲੰਧਰ, ਉੱਥੇ ਜਦੋਂ ਦਰਖਾਸਤ ਦਿੱਤੀ ਆ ਉਹਨਾਂ ਨੇ ਸਾਨੂੰ ਹਨਾ ਮੇਰੀ ਦਰਖਾਸਤ ਤੇ ਬੜੀ ਗੌਰ ਨਾਲ ਸੁਣਿਆ।
ਹੂੰ
ਮੈਂ ਕਿਹਾ ਮੈਡਮ ਸਾਡੇ ਗਿਆਰਾਂ ਲੱਖ ਪੰਦਰਾਂ ਹਜ਼ਾਰ ਉੜ ਗਿਆ, ਪਿੰਡ ਵਾਲੇ ਸਾਡੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਨਗਰ ਕੀਰਤਨ ਨਿਕਲਣਾ, ਵੀ ਜਿੱਥੇ ਨਗਰ ਕੀਰਤਨ ਦੀ ਅਸੀਂ ਬਹਿੰਦੇ ਆ ਸਾਰੇ ਜਣੇ ਲੋਕ, ਉੱਥੇ ਛੱਪੜ ਦਾ ਪਾਣੀ ਖੜਾ ਆ।
ਹੂੰ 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 ਹੂੰ
ਉਹ ਉਹਨਾਂ ਨੇ ਜੀ ਪਹਿਲੀ ਵਾਰੀ ਮੈਂ ਦੇਖਿਆ ਹੋਊਗਾ ਵੀ ਉਹਨੇ ਮੇਰੀ ਦਰਖਾਸਤ ਤੇ ਪਿੰਡ ਮੌਕਾ ਦੇਖਣ ਆਏ।
ਅੱਛਾ।
ਜਿੱਦਣ ਪਿੰਡ ਮੌਕਾ ਦੇਖਣ ਆਏ, ਸਾਡੇ ਪਿੰਡ ਦੇ ਕੋਈ ਦੋ ਤਿੰਨ ਬੰਦੇ ਵੀ ਉਹਦਾ ਨਾਲ ਬਲੋਕ ਵਾਲਿਆਂ ਨਾਲ ਰਲੇ ਹੋਏ ਆ।
ਅੱਛਾ।
ਉਹਨਾਂ ਨੇ ਉੱਥੇ ਚਲਾਕੀ ਦੇ ਨਾਲ ਰਾਜ ਮਿਸਤਰੀ ਲਾਤਾ, ਮਿਸਤਰੀ ਉੱਥੇ ਲਾਇਆ ਜਿੱਥੇ ਲੋੜ ਨਹੀਂ ਹੈਗੀ ਸੀਗੀ ਆਪਾਂ ਨੂੰ ਕੰਮ ਕਰਾਉਣ ਦੀ,
ਅੱਛਾ, ਮਤਲਬ ਉਹ ਜਿਹੜੇ ਅਫਸਰ ਆਇਆ ਸੀ ਉਹਨੂੰ ਦਿਖਾਉਣ ਦੇ ਲਈ ਵੀ ਇੱਥੇ ਕੰਮ ਚੱਲਦਾ ਪਿਆ ਆ।
ਦਿਖਾਉਣ ਦੇ ਲਈ, ਹਾਂ ਵੀ ਇੱਥੇ ਜੀ ਕੰਮ ਚੱਲਦਾ ਹੋਇਆ ਆ।
ਹੂੰ
ਜਦੋਂ ਲੋਕਾਂ ਨੇ ਰੌਲਾ ਪਾਇਆ ਵੀ ਛੱਪੜ ਦਾ ਪਾਣੀ ਤਾਂ ਸਾਡੇ ਦਰਾਂ ਮੂਹਰੇ ਖੜਾ, ਤੁਸੀਂ ਮਿਸਤਰੀ ਕਿਤੇ ਹੋਰ ਲਾ ਕੇ ਬੈਠੇ ਆ, ਵੀ ਜਿੱਥੇ ਲੋੜ ਨਹੀਂ ਹਜੇ, ਪਹਿਲਾਂ ਆਪਾਂ ਇਹ ਕਰਾ ਲਈਏ ਬਾਅਦ ਚ ਉਹ ਕਰਾ ਲਵਾਂਗੇ।
ਕਿਤੇ ਹੋਰ ਲਾ ਕੇ ਬੈਠੇ ਹੋ, ਹੂੰ ਉਹ ਕਰਾ ਲਾਂਗੇ। ਹਾਂ।
ਤੇ ਜੀ ਉੱਥੇ ਇਹਨਾਂ ਨੇ ਮਿਸਤਰੀ ਲਾ ਕੇ ਕੰਮ ਸ਼ੁਰੂ ਕਰਵਾ ਲਿਆ।
ਹੂੰ
ਕੰਮ ਸ਼ੁਰੂ ਕਰਾ ਕੇ ਹੁਣ ਇਹਨੀ ਰਾਹ ਬਣਾਇਆ ਆ। ਮੈਂ ਮਿਸਤਰੀ ਨੂੰ ਜਿਹੜਾ ਰਾਜ ਮਿਸਤਰੀ ਲੱਗਿਆ ਉਹਨੂੰ ਪੁੱਛਿਆ ਵੀ ਤੂੰ ਕਿੰਨੇ ਫੁੱਟ ਬਣਾਤਾ?
ਹੂੰ
ਉਹ ਕਹਿੰਦਾ ਜੀ ਮੈਂ ਨੌ ਨੌ ਹਜ਼ਾਰ ਫੁੱਟ, ਚੁਰਾਨਵੇਂ ਸੌ ਫੁੱਟ, ਨੌ ਹਜ਼ਾਰ ਫੁੱਟ ਟੋਟਲ ਕੰਪਲੀਟ ਬਣਾਇਆ।
ਟੋਟਲ ਕੰਪਲੀਟ ਕਰਤਾ। ਅੱਛਾ।
ਅਸੀਂ ਉਹਨੂੰ ਹਿਸਾਬ ਲਾ ਕੇ ਦੇਖਿਆ ਜਿਹੜੀ ਇੰਟਰਲੋਕ ਟਾਇਲ ਆ ਉਹ ਤੇ ਅਠਾਈ ਹਜ਼ਾਰ ਇੰਟਰਲੋਕ ਟੋਟਲ ਇੱਟ ਲੱਗਦੀ ਆ।
ਹੂੰ ਅੱਛਾ,
ਇਹ ਬਲੋਕ ਵਾਲਿਆਂ ਨੇ ਉਹ ਰਾਹ ਸਾਡੇ ਦੋ ਕੁ ਬਣਾ ਕੇ ਉਦੋਂ ਬਾਅਦ ਬੰਦ ਕਰ ਦਿੱਤਾ ਕੰਮ।
ਓਕੇ।
ਹੁਣ ਮੈਂ ਜਦੋਂ ਆਹ ਆਰਟੀਆਈ ਰਾਹੀਂ
ਅੱਛਾ ਅੱਛਾ, ਮੈਂ ਹੁਣ ਇੱਕ ਸੈਕਿੰਡ, ਤੁਸੀਂ ਕਿਹਾ ਵੀ ਤੁਹਾਡੀ ਜਿਹੜੀ ਇੱਟ ਲੱਗੀ ਆ, ਟਾਇਲ ਲੱਗੀ ਆ, ਮਤਲਬ ਅਠਾਈ ਹਜ਼ਾਰ ਇੱਟ ਲੱਗੀ ਆ।
ਅਠਾਈ ਹਜ਼ਾਰ ਲੱਗੀ ਟੋਟਲ।
ਅੱਛਾ, ਪਰ ਆਪਣੇ ਕੋਲ ਜਿਹੜਾ ਇਹਦੇ ਵਿੱਚ ਵੇਰਵਾ ਦਿਖਾਇਆ ਜਾ ਰਿਹਾ ਤੇਈ ਚੌਵੀ ਚ ਇਕਤਾਲੀ ਹਜ਼ਾਰ ਪੰਜ ਸੌ ਇੰਟਰਲੌਕ ਟਾਇਲ, ਠੀਕ ਹੈ ਜੀ। ਇਹ 'ਚ ਸੀਮੈਂਟ ਦੇ ਜਿਹੜੇ ਬੈਗ ਆ ਇਹਦੇ ਵਿੱਚ ਪੰਦਰਾਂ ਬੈਗ ਲਿਖਿਆ, ਪਰ ਬਿੱਲ ਜਿਹੜਾ ਆਇਆ ਲਗਭਗ ਸਾਢੇ ਤਿੰਨ ਸੌ ਚਾਰ ਸੌ ਬੋਰੇ ਦਾ, ਤੇ ਛੇ ਸੌ ਸੱਠ ਸੋਲਾਂ ਸੌ ਸੱਠ ਫਿੱਟ ਰੇਤਾ, ਇੱਕ ਹਜ਼ਾਰ ਫੁੱਟ ਵਾਈਟ ਰੇਤਾ ਤੇ ਪੰਦਰਾਂ ਪੱਚੀ ਸੌ ਫੁੱਟ ਗਟਕਾ, ਜਿਹਨੂੰ ਆਪਾਂ ਬਰੀਕ ਬਜਰੀ ਜਿਹੜੀ ਮਿਕਸ ਗਟਕਾ ਜਿਹਨੂੰ ਕਹਿ ਲਈਏ, ਇਹ ਚੀਜ਼ਾਂ। ਬਾਈ ਹੁਣ ਮੈਨੂੰ ਦੱਸੋ ਵੀ ਚਲੋ ਆਹ ਤੁਸੀਂ ਮੈਨੂੰ ਦੱਸਤਾ ਇੰਟਰਲੌਕ ਤੁਹਾਡੇ ਕੋਲ ਜਿਹੜੀ ਆਈ ਆ ਉਹ ਆਈ ਹੈ ਅਠਾਈ ਉਨੱਤੀ ਹਜ਼ਾਰ, ਠੀਕ ਹੈ ਜੀ।
ਬਿਲਕੁਲ
ਹੁਣ ਜਿਹੜੇ ਆ ਬੈਗ ਸੀਮੈਂਟ ਦੇ ਸੀਗੇ, ਇਹ ਤੁਹਾਡੇ ਕੋਲ ਜਿਹੜਾ ਬਿੱਲ ਸੀ ਵੱਧ ਸੀ, ਇਹਦੇ ਵਿੱਚ ਹੁਣ ਇੰਟਰਲੌਕ ਜਿਹੜੀ ਵੱਧ ਸੀ ਉਹ ਇੰਟਰਲੌਕ ਘਟਾਤੀ ਹਨਾ, ਤੇ ਸੀਮੈਂਟ ਦੇ ਜਿਹੜੇ ਬੋਰੇ ਸੀ ਉਹ ਵਧਾਤੇ।
ਹਾਂ ਹਾਂ ਸੀਮੈਂਟ ਦੇ ਬੋਰੇ ਵਧਾਤੇ ਵੀ ਆਪਾਂ ਪੂਰੇ ਕਰ ਦਈਏ ਪੈਸੇ।
ਇਹ ਕੋਈ ਕੋਈ ਤਾਂ ਇੱਥੇ ਤੁਹਾਡੇ ਕੋਈ ਫਲਾਈਓਵਰ ਬਣਾਇਆ ਜਾ ਰਿਹਾ ਜੀ, ਕੀ ਸੀ ਇਹ ਚੱਕਰ?
ਸਾਡੇ ਸਿਰਫ ਤੀਹ ਬੋਰੇ ਆਏ ਆ।
ਹੂੰ
ਜਿੱਦਣ ਉਹ ਟਰਾਲੀ ਆਈ ਆ ਮੈਂ ਫੋਟੋ ਖਿੱਚੀ ਆ, ਤਰੀਕ ਵੀ ਉਹਦੇ ਤੇ ਆ।
ਹੂੰ
ਮੈਂ ਤੀਹ ਬੋਰੇ ਲਹਾਏ ਆ, ਉਹ 'ਚ ਛੱਬੀ ਬੋਰੇ ਲੱਗ ਗਏ ਆ, ਚਾਰ ਬੋਰੇ ਹਜੇ ਵੀ ਪਏ ਆ।
ਅੱਛਾ
ਤੇ ਇਹਨਾਂ ਨੇ ਸਾਢੇ ਤਿੰਨ ਸੌ ਦਾ ਬਿੱਲ ਬਣਾਤਾ।
ਅੱਛਾ, ਸਾਢੇ ਤਿੰਨ ਸੌ ਦਾ ਬਿੱਲ,
ਬਿੱਲ ਵੀ ਉਹ ਚੌਂਹਠ ਸੌ ਫੁੱਟ ਨੂੰ ਚਾ ਸਾਢੇ ਤਿੰਨ ਸੌ ਫੁੱਟ ਲੱਗਾ, ਸਾਢੇ ਤਿੰਨ ਸੌ ਬੋਰਾ ਸੀਮੈਂਟ ਦਾ ਲਾ।
ਕੀ ਬਾਤ ਹੈ। ਅੱਛਾ ਅੱਛਾ, ਗਟਕਾ ਕਿੱਥੇ ਲੱਗਾ?
ਜਿਹੜਾ ਗਟਕਾ ਆ ਉਹ ਹਜੇ ਵੀ ਗਲੀਆਂ 'ਚ ਉੱਦੇ ਰੁਲਦਾ ਫਿਰਦਾ। ਉਹ ਸਿਰਫ ਜੇ ਅਸੀਂ ਦਰਖਾਸਤ ਨਾ ਦਿੰਦੇ ਉਹ ਹੀ ਨਹੀਂ ਗੱਟ ਕੇ ਖਾਣਾ ਸੀਗਾ।
ਉਹ ਮਤਲਬ ਉਹ ਮੀਂਹ ਦੇ ਵਿੱਚ ਉੱਡ ਜਾਣਾ ਸੀ।
ਹਾਂ ਉਹ ਹੁਣ ਹੁਣ ਵੀ ਇੱਕ ਇੱਧਰਲੀ ਸਾਈਡ ਤੇ ਗਟਕਾ ਥੋੜਾ ਜਿਹਾ ਪਿਆ ਆ ਇੱਕ, ਤੇ ਬਾਕੀ ਇਹਨੀ ਸੋਲਾਂ ਸੌ ਫੁੱਟ ਗਟਕਾ ਸਿੱਟਿਆ, ਨੌ ਸੌ ਫੁੱਟ ਹਜੇ ਉਹ ਖਾਦਾ ਆ ਕਿ
ਹੂੰ ਅੱਛਾ, ਮਤਲਬ ਜਿਹੜਾ ਗਟਕਾ ਜਿਹੜਾ ਸਿੱਟਿਆ ਹੋਇਆ ਆ ਉਹ ਪਹਿਲਾਂ ਹੀ ਪਿਆ ਹੋਇਆ ਆ ਕਿ ਹੁਣ ਸਿੱਟਿਆ?
ਨਹੀਂ ਗਟਕਾ ਤੇ ਨਹੀਂ, ਜਦੋਂ ਮੈਂ ਦਰਖਾਸਤ ਦਿੱਤੀ ਉਦੋਂ ਹੀ ਸਿੱਟਿਆ ਸਾਰਾ ਕੁਝ, ਦਸ ਦਸ ਬਾਰਾਂ ਦਿਨਾਂ ਬਾਅਦ।
ਅੱਛਾ, ਉਦੋਂ ਸਿੱਟਿਆ ਗਟਕਾ। ਅੱਛਾ
ਉੱਦਾਂ ਦਾ ਇਹ ਖਾ ਗਏ ਸੀ ਸਭ ਕੁਝ, ਪਤਾ ਹੀ ਨਹੀਂ ਸੀ ਇਹਨਾਂ ਦਾ ਕੁਛ ਵੀ।
ਅੱਛਾ,
ਇਹ ਤਾਂ ਦਰਖਾਸਤ ਦਿੱਤੀ ਆ ਫੇਰ ਸਾਡੇ ਰਾਹ ਬਣੇ ਆ।
ਓਕੇ।
ਅੱਛਾ, ਤੇ ਹੁਣ ਤੁਹਾਡੇ ਕੋਲ ਹੈਗੇ ਨੇ ਬਿੱਲ।
ਹੁਣ ਆਹ ਬਿੱਲ ਆ ਜੀ ਇਕਤਾਲੀ ਹਜ਼ਾਰ ਦੇ। ਨਹੀਂ, ਇਹਨੀ ਟੋਟਲ ਕਹਿ ਦਿੱਤਾ ਵੀ ਅਸੀਂ ਇਕਤਾਲੀ ਹਜ਼ਾਰ ਆਰਟੀਏ ਰਾਹੀਂ ਵੀ ਅਸੀਂ ਇਕਤਾਲੀ ਹਜ਼ਾਰ ਇੱਟ ਸੈੱਟ ਦਿੱਤੀ ਆ ਇੱਥੇ।
ਅੱਛਾ, ਬਿੱਲ ਦੇ ਲਈ ਇਕਤਾਲੀ ਹਜ਼ਾਰ ਇੱਟ ਦਾ ਬਿੱਲ ਆ ਦਿੱਤਾ ਇਹਨਾਂ ਨੇ।
ਬਿੱਲ ਇਕਤਾਲੀ ਹਜ਼ਾਰ ਦੇ ਬਿੱਲ ਆ ਗਏ ਸਾਨੂੰ ਵੀ ਸੁਨੜਾ ਜੀ ਇਕਤਾਲੀ ਹਜ਼ਾਰ ਇੱਟ ਪਹੁੰਚ ਗਈ ਆ।
ਇਕਤਾਲੀ ਹਜ਼ਾਰ ਇੱਟ ਪਹੁੰਚ ਗਈ ਆ, ਸੀਮੈਂਟ ਦੇ ਬੋਰੇ ਪਹੁੰਚ ਗਏ ਆ, ਪਾਈਪਲਾਈਨ ਪਹੁੰਚ ਗਈ ਆ, ਤੇ ਹੋਰ ਜਿਹੜੇ ਰੇਤਾ ਰੂਤਾ ਸੀ ਜੋ ਲਟਰ ਮਟਰ ਪਹੁੰਚ ਗਿਆ।
ਹਾਂ, ਜਿਹੜਾ ਜਿਹੜਾ ਦਰਿਆਈ ਦਰਿਆਈ ਰੇਤਾ ਹੈ ਨਾ, ਇਹਨੇ ਇੱਕ ਹਜ਼ਾਰ ਫੁੱਟ ਉਹ ਕਢਾਇਆ ਸੀਗਾ।
ਹੂੰ
ਇੱਕ ਹਜ਼ਾਰ ਫੁੱਟ ਫੁੱਟ ਦੇ ਗੁਰੂ ਅਰਜਨ ਦੇਵ ਨੂੰ ਪੈਸੇ ਮਿਲ ਗਏ ਸੀ ਕੰਪਨੀ ਨੂੰ, ਪਰ ਇਹਨੇ ਸਾਨੂੰ ਚਾਰ ਸੈਂਕੜੇ ਭੇਜਿਆ, ਛੇਆਂ ਸੈਂਕੜਿਆਂ ਦੇ ਉਹ ਵੀ ਪੈਸੇ ਖਾ ਚੁੱਕੇ ਆ ਇਹ।
ਹੂੰ ਅੱਛਾ, ਓਕੇ ਓਕੇ ਆ ਜਿਹੜਾ ਬਿੱਲ ਹੈ ਜੀ ਪੰਤਾਲੀ ਹਜ਼ਾਰ ਅੱਠ ਸੌ ਰੁਪਈਆ ਪਲੱਸ ਜੀਐਸਟੀ।
ਐਸੇ ਬਿੱਲ ਵਿੱਚ ਵੀ ਨਹੀਂ ਕਹਿਤਾ ਵੀ ਅਸੀਂ ਦਰਿਆਈ ਰੇਤਾ ਹਜ਼ਾਰ ਫੁੱਟ ਸੱਟ ਦਿੱਤਾ ਸੁਣਨਾ ਜੀ। ਆਹ ਬਿੱਲ ਦੇ ਸਾਨੂੰ ਬਿੱਲ ਦੇ ਦਿੱਤਾ ਹਜ਼ਾਰ ਫੁੱਟ ਦਾ।
ਅੱਛਾ, ਆ ਸੱਠ ਐਮ ਐਮ ਦਾ ਬਿੱਲ ਆ। ਵਾਹ ਜੀ ਵਾਹ। ਆਹ ਤਾਂ ਲਗਭਗ ਜੇ ਗਿਣਤੀ ਮੈਂ ਪਿੰਡ ਦੇ ਵਿੱਚ ਬਾਈ ਇੱਟ ਕਿੰਨੀ ਆਈ ਹੈ?
ਅਠਾਈ ਹਜ਼ਾਰ ਇੱਟ ਆਈ ਹਜੇ
ਅਠਾਈ ਹਜ਼ਾਰ ਇੱਟ ਤਾਂ ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੇ ਆਪ ਮੁਹਾਰੇ ਸੈਕਟਰੀਆਂ ਨੇ, ਇੰਟਰਲੋਕ ਦੀਆਂ ਟਾਈਲਾਂ ਦੀ ਕੰਪਨੀਆਂ ਖੋਲੀਆਂ ਹੋਈਆਂ ਨੇ, ਤੇ ਜਾਂ ਜਿਹੜੇ ਕੁਝ ਵਪਾਰੀ ਵਰਗ ਦੇ ਲੋਕ ਆ ਜਿਹੜੇ ਕਿ ਆਪਣਾ ਕੀ ਕਹਿੰਦੇ ਮਟੀਰੀਅਲ ਦਾ ਸਮਾਨ ਵੇਚਦੇ ਆ, ਪੈਪ ਵੇਚਦੇ ਆ, ਮਤਲਬ ਸੀਮੈਂਟ ਵੇਚਦੇ ਆ, ਉਹਨਾਂ ਦਾ ਵੀ।
ਆਪਣੀ।
ਅੱਛਾ, ਇੱਕ ਚੀਜ਼ ਹੋਰ ਵੀ ਆ, ਇੱਕ ਤੁਹਾਡਾ ਹੋਰ ਬੰਦਾ ਜਿਹਦੇ ਕੰਮ ਹੈਗਾ ਸਟੇਸ਼ਨਰੀ ਦੀ ਦੁਕਾਨ ਆ, ਸੀਮੈਂਟ ਬਜਰੀ ਦੀ ਰੇਤਾ ਦੀ ਦੁਕਾਨ ਆ, ਤੇ ਉਹ ਇੱਟਾਂ ਵੀ ਵੇਚਦਾ ਬੰਦਾ।
ਹਾਂਜੀ ਬਿਲਕੁਲ, ਹਾਂਜੀ। ਇਹ ਰੱਬ ਜਾਣਦਾ ਹੁਣ ਕੀ ਕਰ ਰਹੇ। ਇੱਟਾਂ ਉੱਥੇ ਪਈਆਂ ਆ, ਪਿੱਲੀਆਂ ਇੱਟਾਂ ਆ, ਤੁਸੀਂ ਰਾਤ ਦੇਖ ਲਓ ਜਾ ਕੇ।
ਅੱਛਾ
ਯਾਨੀ ਕਿ ਨਹੀਂ ਸਾਰੇ ਪੈਸੇ ਸਾਡੇ ਮਿਸਯੂਜ਼ ਕਰਕੇ ਨਹੀਂ ਪੈਸੇ ਖਰਾਬ ਕੀਤੇ ਆ। ਸਾਡੇ ਮਹੱਲੇ ਦੇ ਵਿੱਚ ਇੱਕ ਉੱਥੇ ਗਰਧਾਰੀ ਕਾ ਘਰ ਆ, ਇੱਕ ਦੀਰੇ ਕਾ ਘਰ ਆ, ਇੱਕ ਗਿਆਨ ਪੰਚ ਕਾ ਘਰ ਆ। ਉਹ ਬੀਹੀ ਦੇ ਵਿੱਚ ਸਾਰੇ ਨਾਲੀਆਂ ਦਾ ਪਾਣੀ ਉਹਨਾਂ ਦੀ ਗਲੀ 'ਚ ਪੈਂਦਾ ਆ, ਉਹ ਨਹੀਂ ਬਣਾ ਰਹੇ, ਇਹ ਹੋਰ ਪਾਸੇ ਸ਼ੁਰੂ ਕਰਨ ਲੱਗੇ।
ਅੱਛਾ, ਹੁਣ ਮੈਨੂੰ ਇੱਕ ਚੀਜ਼ ਇੱਕ ਚੀਜ਼ ਮੈਨੂੰ ਹੋਰ ਦੱਸਿਓ ਵੀ ਆਹ ਬਿੱਲ ਹੈਗਾ ਇੱਕ ਇੱਕ ਦੋ ਹਜ਼ਾਰ ਚੌਵੀ ਦਾ, ਇੱਟਾਂ ਕਦੋਂ ਆਈਆਂ?
ਚੌਵੀ ਤੋਂ ਆ ਇੱਟਾਂ ਜੀ। ਇੱਟਾਂ ਦਾ ਇਹ ਜਿੱਦੇ ਜਿੱਦਾਂ ਨਹੀਂ ਬਿੱਲ ਦਿੱਤੇ ਉਦਾਂ ਉਦਾਂ ਇੱਟ ਆਈ ਆ।
ਅੱਛਾ,
ਇੱਟ ਪਹੁੰਚੀ ਆ, ਪਰ ਸਾਨੂੰ ਇਕਤਾਲੀ ਹਜ਼ਾਰ ਇੱਟ ਨਹੀਂ ਆਈ, ਅਠਾਈ ਆਈ ਆ। ਜਿਹੜੀ ਲੱਗੀ ਆ ਉਹ ਭਾਵੇਂ ਜਿਹੜਾ ਬੰਦਾ ਮਰਜ਼ੀ ਆ ਕੇ ਉਹਦੀ ਮਿਹਨਤੀ ਕਰ ਲਵੇ।
ਓਕੇ। ਅੱਛਾ, ਮਤਲਬ ਇੱਟ ਨਾਲ ਦੀ ਨਾਲ ਜਿੱਦਾਂ ਦਾ ਬਿੱਲ ਆਈ ਜਾਂਦੇ ਉਦੋਂ ਤਾਂ ਕਰੀ ਜਾਂਦੇ, ਪਰ ਇਹਦੇ ਵਿੱਚ ਜਿਹੜੀ ਇਕਤਾਲੀ ਹਜ਼ਾਰ ਦੇ ਵਿੱਚੋਂ ਅਠਾਈ ਹਜ਼ਾਰ ਆ, ਮਤਲਬ ਤਰਤਾਲੀ ਹਜ਼ਾਰ, ਸਾਢੇ ਤਰਤਾਲੀ ਹਜ਼ਾਰ ਇੱਟ ਬਣਦੀ ਆ, ਉਹਦੇ ਵਿੱਚੋਂ ਅਠਾਈ ਹਜ਼ਾਰ ਆਈ, ਅਠਾਈ ਤੋਂ ਦੋ ਤੀਹ ਤੇ ਲਗਭਗ ਤੇਰਾਂ ਸਾਢੇ ਤੇਰਾਂ ਹਜ਼ਾਰ ਇੱਟ ਜਿਹੜੀ ਆ ਲਗਭਗ ਉਹ ਆ ਚੁੱਕੇ ਨੇ।
ਹਾਂ ਬਿਲਕੁਲ। ਹਾਂ, ਦੂਜੇ ਨੰਬਰ ਤੇ ਜਦੋਂ ਅਸੀਂ ਇਹਨਾਂ ਨੂੰ ਜਾਂਦੇ ਹਾਂ ਨਾ ਇਹਨਾਂ ਨੂੰ ਪੁੱਛਣ ਵੀ ਮੰਨ ਲਓ ਸਾਨੂੰ ਦੱਸੋ ਭਾਜੀ ਵੀ ਤੁਸੀਂ ਸਾਡੇ ਪਿੰਡ ਦਾ ਕੰਮ ਕੰਪਲੀਟ ਕਰ ਦਿਓ, ਆਹ ਤੁਸੀਂ ਕੀ ਕੀਤਾ ਆ। ਜੇਈ ਨੂੰ ਪੁੱਛਣ ਜਾਂਦੇ ਆ ਵੀ ਤੇਰੇ ਪਰਸਨਲ ਖਾਤੇ ਯਾਰ ਤੂੰ ਕਿੱਦਾਂ ਪੈਸੇ ਪਵਾਏ ਆ, ਇਹ ਸਾਨੂੰ ਉੱਥੇ ਮਿਲਦੇ ਹੀ ਨਹੀਂ ਹੈਗੇ।
ਹੂੰ ਹੂੰ
ਬੜਾ ਬੁਰਾ ਹਾਲ ਆ ਬਲਾਕ ਦਾ। ਵੀਡੀਓ ਸਾਹਿਬ ਨੂੰ ਹਰੇਕ ਵਿਸ਼ੇ ਤੇ ਦੱਸੀਦਾ, ਉਹ ਵਿਚਾਰੇ ਉਹ ਉਹਨਾਂ ਦੀ ਕੋਈ ਸੁਣਦੇ ਨਹੀਂ ਹੈਗਾ। ਜਦ ਜੇ ਕੋਈ ਬਲਾਕ ਵਿੱਚ ਜਾਊਗਾ ਸੈਕਟਰੀ ਤੇ ਫੇਰ ਹੀ ਸੁਣਨਗੇ ਉਹਦੀ। ਇਹ ਬੈਠੇ ਤਾਂ ਕੋਠੀਆਂ 'ਚ ਇਹ ਕਿਰਾਇਆ ਤੇ ਲੈ ਕੇ।
ਸੰਤ ਆ ਜਾਣਗੇ। ਬਿਲਕੁਲ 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 ਬਿਲਕੁਲ।
ਤੇ ਆ ਸਾਡੇ ਪਿੰਡ ਵਿੱਚ ਜਿੰਨਾ ਇਹ ਨਹੀਂ ਘਫਲਾ ਕੀਤਾ ਨਾ, ਬੇਹਿਸਾਬਾ ਬੁਰਾ ਹਾਲ ਕਰ ਦਿੱਤਾ।
ਹੁਣ ਬਾਈ ਜੀ ਕੀ ਮੰਗ ਕੀ ਹੈ ਤੁਹਾਡੀ?
ਮੰਗ ਜੀ ਮੇਰੀ ਇਹੀ ਹੈ ਵੀ ਜਿਹੜਾ ਜੇਈ ਰਾਜਪ੍ਰੀਤ ਆ ਤੇ ਬੂਟਾ ਸਿੰਘ ਪੰਚਾਇਤ ਸੈਕਟਰੀ ਆ, ਇਹਨਾਂ ਨੇ ਆ ਜਿੰਨਾ ਘਫਲਾ ਕੀਤਾ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਦੋਨਾਂ ਤੇ।
ਤੇ ਨਾਲ ਜੇ ਉਹ ਜਿਹੜੇ ਬੰਦਿਆਂ ਨੇ ਘਪਲਾ ਕੀਤਾ ਆ, ਜਿਹੜੇ ਕਰਾਇਆ ਉਹ ਤਾਂ ਹੈਗੇ ਆ, ਨਾਲ ਜਿਹੜੇ ਆ ਜਿਹੜੇ ਕੰਪਨੀਆਂ ਵਾਲੇ ਮਾਲਕ ਇਹਨਾਂ ਵੀ ਤਾਂ ਤਾਂ ਹੋਣੀ ਚਾਹੀਦੀ ਜਿਹੜੇ ਬਿੱਲ ਝੂਠੇ ਬਣਾ ਬਣਾ ਦੇ ਜਾਂਦੇ ਨੇ।
ਦੇਖੋ ਇਹ ਦੇਖੋ ਇਹ ਵਿਸ਼ਾ ਆ ਜੀ, ਇਹ ਇਨਕੁਆਰੀ ਚੱਲਦੀ ਹੈ ਜ਼ਿਲ੍ਹਾ ਸੈਕਟਰੀ ਦੇ, ਉਹ ਦੇਖਣਗੇ ਇਹਦੇ ਬਾਰੇ। ਪਰ ਮੈਨੂੰ ਤਾਂ ਜੋ ਲੱਗਦਾ, ਮੈਂ ਤਾਂ ਇਹ ਕਹਿੰਦਾ ਠੀਕ ਹੈ ਸਮਾਨ ਵੱਧ ਘੱਟ ਆ ਗਿਆ, ਉਹ ਉਹਦੀ ਇਨਕੁਆਰੀ ਹੋਊ, ਪਰ ਜਿਹੜੇ ਪਰਸਨਲ ਜੇ ਨਹੀਂ ਘੱਟ ਹੀ ਆਇਆ, ਜਿਹੜਾ ਜੇਈ ਨੇ ਪਰਸਨਲ ਆਪਣੇ ਖਾਤੇ 'ਚ ਯਾਰ ਪੈਸੇ ਪਵਾਏ ਆ, ਮੈਂ ਆਪਣੇ ਲੀਡਰਾਂ ਨੂੰ ਵੀ ਮਿਲ ਚੁੱਕਾ, ਸਾਰਿਆਂ ਨੂੰ ਹੀ।
ਨਹੀਂ ਵੱਧ ਤਾਂ ਨਹੀਂ ਆਇਆ, ਘੱਟ ਹੀ ਆਇਆ। ਹੂੰ
ਜ਼ਿਲ੍ਹਾ ਸੈਕਟਰੀ ਨੂੰ ਵੀ ਦਿਖਾਲਤੇ ਆ, ਦੇਖੋ ਆਪਣੇ ਪਰਸਨਲ ਉਹਨੇ ਜੇਈ ਆਪਣੇ ਖਾਤੇ 'ਚ ਪੈਸੇ ਪਵਾ ਕੇ ਬੈਠਾ, ਸਿੱਧੀ ਕਾਰਵਾਈ ਬਣਦੀ ਆ।
ਹੂੰ ਬਿਲਕੁਲ ਬਿਲਕੁਲ।
ਤੁਸੀਂ ਕਿਉਂ ਨਹੀਂ ਕਰ ਰਹੇ? ਬਸ ਇੱਥੇ ਹੈ ਜੀ ਮੇਰਾ ਇਹ, ਮੈਂ ਕਹਿੰਦਾ ਇਹਨਾਂ ਤੇ ਜੇਈ ਤੇ ਪਰਸਨਲ ਕਾਰਵਾਈ ਹੋਣੀ ਚਾਹੀਦੀ ਹੈ, ਆਪਣੇ ਪੈਸੇ ਜਿਹੜੇ ਉਹਨੇ ਪੰਚਾਇਤ ਦੇ ਸੁੰਨੜ ਕਲਾਂ ਦੇ ਖਾਤੇ 'ਚ ਪਵਾ ਕੇ ਬੈਠਾ।
ਬਿਲਕੁਲ ਬਿਲਕੁਲ। ਸੋ ਤੁਸੀਂ ਦੇਖ ਸਕਦੇ ਹੋ ਕਿੱਡਾ ਇੱਕ ਪਿੰਡ ਸੁੰਦੜ ਕਲਾਂ ਦੇ ਵਿੱਚ ਘਪਲਾ ਜਿਹੜਾ ਕਹਿ ਸਕਦੇ ਆ ਜੀ, ਇੰਨੀ ਅਠਾਈ ਹਜ਼ਾਰ ਇੱਟ ਆਈ ਆ, ਤਰਤਾਲੀ ਹਜ਼ਾਰ ਇੱਟ ਦਾ ਬਿੱਲ ਦੇਤਾ, ਸਾਢੇ ਤਿੰਨ ਸੌ ਬੋਰਾ ਸੀਮਿੰਟ ਦਾ, ਸਾਢੇ ਤਿੰਨ ਸੌ ਬੋਰਾ ਸੀਮਿੰਟ ਦਾ ਤਾਂ ਨਹੀਂ ਆਇਆ ਹੋਣਾ?
ਨਹੀਂ, ਛੱਬੀ ਬੋਰੇ, ਤੀਹ ਬੋਰੇ ਆਏ ਆ, ਛੱਬੀ ਲੱਗੇ, ਚਾਰ ਪਏ ਆ ਹਜੇ ਵੀ।
ਲਗਭਗ ਢਾਈ ਸੌ, ਤਿੰਨ ਤਿੰਨ ਸਾਢੇ ਤਿੰਨ ਸੌ ਬੋਰਾ ਵੀ ਗਾਇਬ ਆ, ਤਿੰਨ ਸੌ ਬੋਰਾ ਲਗਭਗ।
ਬਿਲਕੁਲ।
ਤੇ ਤੁਸੀਂ ਇਹ ਦੇਖ ਸਕਦੇ ਹੋ ਲਗਭਗ ਹਾਂ, ਸੀਵਰੇਜ ਦੇ ਪੈਪਾਂ ਦੇ ਪੈਸੇ, ਮਤਲਬ ਜਿੰਨਾ ਵੀ ਇਹ ਸਾਰਾ ਗੋਰਖ ਧੰਦਾ ਆ ਜਿਹੜਾ ਮੇਰੇ ਹੱਥ 'ਚ ਫੜਿਆ ਹੋਇਆ, ਇਹ ਤੁਸੀਂ ਇਹ ਸਾਡੀ ਸਕਰੀਨ ਦੇ ਉੱਤੇ ਨਾਲ ਹੀ ਨਾਲ ਦੇਖੀ ਵੀ ਜਾ ਰਹੇ ਹੋ।
ਸੀਵਰੇਜ ਦੇ ਪੈਪਾਂ ਦੇ ਪੈਸੇ, ਪੈਪ ਵੀ ਉਹਦੇ ਦੋ।
ਇਹ ਕਿਹੜੇ ਕਿਹੜੇ ਇੰਟਰਲੌਕ ਜਿਹੜੇ ਕੰਪਨੀਆਂ ਨੇ, ਇਹਨਾਂ ਕੋਲ ਬਚ ਕੇ ਰਹੋ ਭਾਈ। ਇਹ ਜਿਹੜੇ ਜਿਹੜੇ ਤੁਹਾਡੇ ਜਿੰਨੇ ਵੀ ਵੀਡੀਓ ਦਫ਼ਤਰ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦੇ ਸਿਰ ਤੇ ਚੜ੍ਹ ਕੇ ਕੰਮ ਕਰਾਓ ਤੇ ਆਪਣੇ ਵੀ ਖਾਤੇ ਚੈੱਕ ਕਰਾਓ ਪੰਚਾਇਤਾਂ ਦੇ, ਕਿਤੇ ਤੁਹਾਡੇ ਪਿੰਡ ਦੇ ਵਿੱਚ ਵੀ ਇਹ ਘਪਲਾ ਤਾਂ ਨਹੀਂ ਹੋ ਗਿਆ। ਹਾਂਜੀ, ਕਿਵੇਂ ਵੀਡੀਓ ਦੇਖ ਲਈ, ਕਿਵੇਂ ਲੱਗਾ? ਕਿਉਂ ਇੱਕ ਖੇਤ ਨੂੰ ਜਦੋਂ ਅਸੀਂ ਵਾੜ ਕਰਦੇ ਹਾਂ ਉਹਨੂੰ ਸੇਵ ਕਰਨ ਵਾਸਤੇ, ਜੇ ਵਾੜ ਹੀ ਖੇਤ ਨੂੰ ਖਾਣ ਲੱਗ ਪਈ ਤਾਂ ਫਿਰ ਵਾਲੀ ਵਾਰਸ ਕੌਣ ਆ? ਸਰਕਾਰ ਦਾ ਪੈਸਾ ਇੱਕ ਇੱਦਾਂ ਦੇ ਨੁਮਾਇੰਦਿਆਂ ਨੂੰ ਦਿੱਤਾ ਜਾਂਦਾ ਹੈ ਵੀ ਹਾਂ ਵੀ ਇਹ ਪਿੰਡ ਦੇ ਵਿੱਚ ਚੰਗੇ ਤਰੀਕੇ ਨਾਲ ਪੈਸਾ ਲਾਉਣਗੇ, ਪਰ ਇਹਨਾਂ ਦੀ ਇੱਕ ਨਵੀਂ ਸੋਚ ਦੇਖ ਲਓ, ਇਹਨਾਂ ਨੇ ਆਪਣੇ ਢਿੱਡ ਭਰਨੇ ਸ਼ੁਰੂ ਕਰਤੇ। ਕਿਵੇਂ ਉਸ ਬੰਦੇ ਨੇ ਆਪਣੇ ਅਕਾਊਂਟ 'ਚ ਕੈਸ਼ ਪਵਾਇਆ, ਕਿਵੇਂ ਉਹ ਠੱਗੀ ਮਾਰੀ, ਕਿਵੇਂ ਚਾਰ ਬੰਦੇ ਜਿਹੜੇ ਨਾਲ ਇੱਕ ਜਿਹੜੇ ਇੱਕ ਜਿਹੜਾ ਸੈਕਟਰੀ ਆ ਜਿਹਦੀ ਆਪਣੀ ਟਾਇਲ ਫੈਕਟਰੀ ਆ, ਇੱਕ ਗਹੀਰ ਐਂਡ ਸੰਸ ਨੂਰਮਹਿਲ ਦੁਕਾਨ ਆ, ਜਿਹੜਾ ਸੁੰਦੜ ਕਲਾਂ ਦਾ ਵਾਸੀ ਆ, ਉਹ ਬੰਦੇ ਨੇ ਆਪਣੇ ਫਾਇਦੇ ਲੈਣ ਵਾਸਤੇ ਕਿਵੇਂ ਨੁਕਸਾਨ ਕੀਤਾ। ਕੱਲੇ ਕੱਲੇ ਦੀ ਸਟੋਰੀ ਦਿਖਾਵਾਂਗੇ ਤੁਹਾਨੂੰ ਤੇ ਅਗਲੀ ਸਟੋਰੀ ਦੇ ਵਿੱਚ ਤੁਹਾਨੂੰ ਜਿੱਥੋਂ ਇੱਟ ਆਈ ਆ, ਜਿਹੜੇ ਸੈਕਟਰੀ ਦਾ ਉਹ ਉਹ ਇੰਟਰਲੌਕ ਦੀ ਫੈਕਟਰੀ ਆ, ਉਸ ਸੈਕਟਰੀ ਦੀ ਤੁਹਾਨੂੰ ਪੂਰੀ ਪੂਰੀ ਗਾਥਾ ਸੁਣਾਵਾਂਗੇ, ਕਿੱਥੇ ਦਾ ਉਹ ਬੰਦਾ ਆ, ਕਿਵੇਂ ਕੀ ਕਰਦਾ, ਕੀ ਕੁਛ ਹੈਗਾ ਆ, ਕਿਵੇਂ ਉਹ ਲੋਕਾਂ ਨੂੰ ਉਸ ਇਹਦੇ ਵਿੱਚ ਐਡੀ ਵੱਡੀ ਉਹਨੇ ਲੁੱਟ ਕੀਤੀ ਆ। ਸੋ ਸਾਡੇ ਨਾਲ ਬਣੇ ਰਹੋ, ਵੀਡੀਓ ਚੰਗੀ ਲੱਗੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।